ਉਹ ਤੂੰ ਬੜੀ ਸਵੇਰ ਦੀ ਢੇਰੀ ਹੋ ਕੇ ਪਈ ਆ, ਕੀ ਗੱਲ ਆ? ਉੱਠ ਕੇ ਕੋਈ ਕੰਮ ਕਾਰ ਕਰ ਲਾ। ਮੈਂ ਜਦੋਂ ਦਾ ਸਵੇਰ ਦਾ ਗਿਆ ਵਾਂ, ਉਹਨੂੰ ਦੀ ਤੂੰ ਇੱਥੇ ਪਈ ਤੇ ਹੁਣ ਵੀ ਉੱਥੇ ਹੀ।
ਪਤਾ ਨਹੀਂ ਕੀ ਹੋਣ ਡਿਆ ਵਾ, ਦਿਲ ਨੂੰ ਕਾਹਲੀ ਜੀ ਪਈ ਜਾਂਦੀ ਹੈ, ਕਾਹਲੀ ਜੀ ਪਈ ਜਾਂਦੀ ਹੈ।
ਕਾਹਲੀ ਪਈ ਜਾਂਦੀ ਆ?
ਆਹ।
ਕਿਉਂ?
ਪਤਾ ਨਹੀਂ ਘਬਰਾਹਟ ਜੀ ਹੋਣ ਡਈ ਹੈ, ਪਤਾ ਨਹੀਂ ਕੋਈ ਚੰਗਾ ਜਿਹਾ ਨਹੀਂ ਲੱਗਣ ਡਿਆ ਹੈਗਾ।
ਤੇ ਚੱਲ ਫਿਰ ਉੱਥੇ ਚੈੱਕ ਚੁੱਕ ਕਰਾਇਆ, ਕਿਤੇ ਬੀਪੀ ਬੂਪੀ ਨਾ ਵਧਿਆ ਹੋਏ।
ਕੋਈ ਗੱਲ ਨਹੀਂ, ਠਹਿਰ ਕੇ ਚੱਲ ਜਾਂਦੇ, ਹਜੇ ਨਹੀਂ ਮੇਰਾ ਸਰੀਰ ਕੰਮ ਕਰਦਾ ਹੈਗਾ। ਪਰ ਉਦਾਂ ਮੇਰਾ ਕੁੜੀ ਵੱਲ ਧਿਆਨ ਆ, ਫੋਨ ਲਾ ਕੇ ਤੇ ਦਓ ਹਾਂ ਭਲਾ ਮੈਂ ਗੱਲ ਕਰਾਂ।
ਉਹ ਕੁੜੀ ਚੰਗੀ ਭਲੀ ਆ ਆਪਣੇ ਘਰ, ਐਵੇਂ ਉਹੋ ਹੀ ਗੱਲਾਂ ਕਰੀ ਜਾਂਦੀ ਆ। ਅੱਗੇ ਤੈਨੂੰ ਪਤਾ ਉਹਦੀ ਸੱਸ ਉਦਾਂ ਦੀ ਆ। ਕੁੜੀਆਂ ਆਪਣੇ ਘਰ ਹੀ ਠੀਕ ਹੁੰਦੀਆਂ, ਰੋਜ਼ ਨਹੀਂ ਫੋਨ ਲਾਈਦਾ ਆ। ਫੋਨਾਂ ਦੇ ਸਾਰੇ ਪੁਆੜੇ ਅੱਜ ਕੱਲ ਪਏ ਆ।
ਤੇ ਮੈਂ ਕਿਹੜੀ ਕੋਈ ਚੰਗੀ ਮਾੜੀ ਗੱਲ, ਮੈਂ ਰਾਜੀ ਬਾਜੀ ਪੁੱਛਣੀ ਆ, ਉਹ ਵੀ ਨਹੀਂ ਮੈਂ ਪੁੱਛ ਸਕਦੀ?
ਕੋਈ ਗੱਲ ਨਹੀਂ, ਪੁੱਛਦਾਗਾ ਰਾਜੀ ਬਾਜੀ ਸੰਨੀ ਨੂੰ ਲਾ ਕੇ ਆਪੇ ਹੀ।
ਚੱਲ ਮਰਜ਼ੀ ਤੁਹਾਡੀ।
ਚੱਲ ਕਰ ਲਾ ਫਿਰ ਰੈਸਟ, ਉਹ ਕਿਆਰਾ ਭਰ ਦੇਣਾ, ਮੈਂ ਵੇਖ ਆਵਾਂ।
ਹਾਏ, ਜਾਓ।
ਹੈਂ?
ਜਾਓ ਜਾਓ।
ਪਹਿਲਾ ਘੜੀ ਲੰਮੇ ਨਹੀਂ ਤੇ ਮੈਨੂੰ ਮਾੜਾ ਜਿਹਾ ਨੱਕਾ ਮੋੜ ਆਉਂਦੇ ਤੇ ਫਿਰ ਨਾ ਹੋਊਗਾ ਤੇ ਜਾ ਕੇ ਤੇ ਫਿਰ ਉੱਥੇ ਚੈੱਕ ਕਰਾ ਕੇ ਦਵਾਈ ਦੂਈ ਲਿਆਉਂਦੇ ਆ, ਹੋਰ ਕਰਨਾ ਫਿਰ।
ਚਲੋ ਕੋਈ ਨਹੀਂ, ਦੱਸਨੀ ਆ, ਤੁਸੀਂ ਆਪਣਾ ਕੰਮ ਕਰੋ ਤੇ ਥੋੜਾ ਜਿਹਾ ਮੈਂ ਵੀ ਲੰਮੇ ਪੈ ਜਾ।
ਕਰ ਲਾ ਰੈਸਟ, ਆਉਣਾ ਮੈਂ, ਹੈਂ, ਛੇਤੀ ਆ ਜਾਣਾ ਮੈਂ।
ਪਤਾ ਨਹੀਂ ਕੀ ਗੱਲ ਆ, ਧਿਆਨ ਭੌਂ ਭੌਂ ਕੁੜੀ ਵੱਲ ਹੀ ਜਾਣ ਡਿਆ ਵਾ, ਚੰਗਾ ਜਿਹਾ ਨਹੀਂ ਲੱਗਣ ਡਿਆ ਕੁਛ ਵੀ।
ਕੋਈ ਸਮਝ ਨਹੀਂ ਆਉਂਦੀ ਇਹਦੀ, ਇਹ ਬਿਮਾਰ ਹੀ ਰਹਿੰਦੀ ਹੈ ਰੋਜ਼, ਤੀਜੇ ਦਿਨ ਬਿਮਾਰ, ਤੀਜੇ ਦਿਨ ਬਿਮਾਰ, ਨਾ ਕੋਈ ਕੰਮਕਾਰ ਕਰਦੀ ਆ। ਜੇ ਆਖੀਏ ਦਵਾਈ ਲੈ ਆਇਆ, ਇਹ ਦਵਾਈ ਵੀ ਨਹੀਂ ਲਿਆਉਣੀ। ਪਤਾ ਨਹੀਂ ਕੀ ਸੋਚਦੀ ਰਹਿੰਦੀ ਹੈ।
ਪਿੰਦਰ, ਤੁਸੀਂ ਇੱਥੇ ਬੈਠੇ ਹੋ, ਤੁਹਾਨੂੰ ਪਤਾ ਦੀਦੀ ਲੜ ਕੇ ਚਲ ਗਏ ਨੇ ਮੰਮੀ ਹੁਣਾਂ ਨਾਲ?
ਉਹ ਪਤਾ ਨਵਦੀਪ ਮੈਨੂੰ ਵੀ।
ਤੇ ਤੁਸੀਂ ਕੁਝ ਕਹਿਣ ਕਿਉਂ ਨਹੀਂ ਦੇ ਉਹਨਾਂ ਨੂੰ?
ਕਵਾਂ ਕਿ ਮੈਂ ਬਥੇਰਾ ਸਮਝਾਇਆ ਸੀ, ਕਿਸੇ ਨੇ ਨਹੀਂ ਮੰਨੀ, ਨਾ ਭਾਬੀ ਨੇ ਮੰਨੀ ਹੈ, ਨਾ ਮੰਮੀ ਮੰਨਦੀ ਕੋਈ ਗੱਲ।
ਤੇ ਹੁਣ ਫਿਰ?
ਹੁਣ ਫਿਰ ਕੀ ਹੈ, ਚੱਲ ਗਏ ਤੇ ਬਸ ਠੀਕ ਆ। ਤੇ ਮੇਰੀ ਸੁਣ ਗੱਲ, ਤੂੰ ਵੀ ਮੰਮੀ ਦੇ ਲਾਗੇ ਥੋੜਾ ਘੱਟ ਹੀ ਲੱਗੀ ਹੁਣ। ਤੇ ਨਾਲੇ ਹਾਂ, ਕੰਮ ਵੀ ਨਹੀਂ ਤੂੰ ਕੋਈ ਕਰਨਾ, ਥੋੜਾ ਜਿਹਾ ਨਾ ਅੰਦਰ ਵੜ ਕੇ ਰਹੀ। ਜਦੋਂ ਕਰਨਾ ਪਿਆ ਨਾ ਚਾਰ ਦਿਨ ਕੰਮ, ਵੇਖੀ ਕਿੱਦਾਂ ਅਕਲ ਟਿਕਾਣੇ ਆਉਂਦੀ ਏ।
ਪਰ ਪਿੰਦਰ, ਆਹ ਤੇ ਗੱਲ ਗਲਤ ਆ ਨਾ, ਉਧਰੋਂ ਕੁੜੀ ਦਾ ਵਿਆਹ ਧਰਿਆ ਵਾ ਤੇ ਉਧਰੋਂ ਭਾਬੀ ਨੂੰ ਇਹਨਾਂ ਨੇ ਘਲਾਤਾ ਵਾ।
ਗਲਤ ਹੈ। ਇਹਨਾਂ ਨੂੰ ਇੰਨਾ ਮਸਾ ਹੈ ਹੀ ਨਹੀਂ ਤੇ ਕੋਈ ਨਾ ਕੋਈ ਨਵੇਂ ਤੋਂ ਨਵਾਂ ਚੰਨ ਚਾੜਦੇ ਆ ਨੇ। ਵੇਖ ਲਾ,
ਸਭ ਤੋਂ ਵੱਧ ਜ਼ੁਬਾਨ ਨਾ ਅਮਨ ਦੀ ਚੱਲਦੀ ਏ।
ਸ਼ੁਕਰ ਹੋਏਗਾ ਜਦੋਂ ਉਹ ਵਿਆਹੀ ਜਾਏਗੀ।
ਹਾਏ ਹਾਏ, ਤੁਸੀਂ ਵੀ ਕਹਿੰਦੇ ਸ਼ੁਕਰ ਹੋਏਗਾ, ਤੁਹਾਡੀ ਤੇ ਭੈਣ ਵਾ। ਮੈਨੂੰ ਤੇ ਇਹ ਫਿਕਰ ਪਈ ਇਹਦੀ ਉੱਥੇ ਕਿੱਦਾਂ ਨਿਭੂਗੀ।
ਉੱਥੇ ਜਾ ਕੇ ਇਹੋ ਜਿਹੀਆਂ ਹੋ ਜਾਂਦੀਆਂ ਹੁੰਦੀਆਂ ਸੂਤਰ।
ਆਹੋ, ਭਾਵੇਂ ਚੌਥੇ ਦਿਨ ਮੂੰਹ ਚੁੱਕ ਕੇ ਤੁਰੀ ਰਿਹਾ ਕਰੇ ਤੇ ਜਾਂ ਉਹਨਾਂ ਦੇ ਫੋਨ ਆਉਂਦੇ ਰਿਹਾ ਕਰਨਗੇ ਵੀ ਹੁਣ ਤੁਹਾਡੀ ਕੁੜੀ ਨੇ ਆਹ ਕਰਤਾ ਜੇ ਤੇ ਹੁਣ ਆਹ ਕਰਤਾ ਜੇ।
ਆਹ, ਇਹ ਆਪੀ ਮੰਮੀ ਵੇਖੇਗੀ, ਹੁਣ ਅਸੀਂ ਕੀ ਕਹੀਏ, ਵਧਾਇਆ ਮੰਮੀ ਨੇ ਹੀ ਜ਼ਿਆਦਾ।
ਪਰ ਵੈਸੇ ਪਿੰਦਰ, ਮੰਮੀ ਦਾ ਨਾ ਕੋਈ ਹਾਲ ਨਹੀਂ ਹੈ।
ਮੈਂ ਨਾ ਵੀ ਇਹਨਾਂ ਕਰਨਾ ਕੀ ਅੱਗੇ, ਸਮਝ ਨਹੀਂ ਆਉਣ ਡਈ।
ਸਿਆਣੇ ਬਿਆਣੇ ਨੇ ਸਗੋਂ ਬੰਦਾ ਘਰ ਨੂੰ ਜੋੜ ਕੇ ਰੱਖਦਾ ਵਾ, ਤੇ ਇਹ ਆਂਦੇ ਆ ਵੀ ਸਾਰੇ ਖੇਰੂ ਖੇਰੂ ਹੋ ਜਾਣ ਤੇ ਫਿਰ ਮੈਂ ਬੜੀ ਖੁਸ਼ ਵਾਂ।
ਇੰਨਾ ਵਿਚਾਰੀ ਕੰਮ ਕਰਦੀ ਓ ਤਾਂ ਕਦਰ ਉਹਦੀ ਤਾਂ ਵੀ ਨਹੀਂ, ਉਹ ਵੀ ਅੱਕੀ ਸੜੀ ਗਈ ਹੈ ਜੇ ਸੱਚ ਪੁੱਛੇ ਤੇ।
ਚਲ ਕੋਈ ਨਹੀਂ, ਰਹਿ ਲੈਣ ਦੋ ਫਿਰ ਚਾਰ ਦਿਨ, ਨਾਲੇ ਇਹਨਾਂ ਦੀ ਵੀ ਰੀਝ ਪੂਰੀ ਹੋ ਜਾਊਗੀ।
ਕੀ ਕਰੀਏ।
ਹੁਣ ਕੀ ਜਾ ਕੇ ਦੱਸੂਗੀ ਮੈਂ ਆਪਣੀ ਨੂੰ, ਕਿੱਦਾਂ ਜਾਵਾਂ ਮੈਂ ਉੱਥੇ? ਹਾਏ, ਉਹਨੇ ਤਾਂ ਦੁਖੀ ਬੜੀ ਹੋ ਜਾਣਾ ਵਾ। ਪਤਾ ਨਹੀਂ ਕੀ ਕੁਛ ਕਰਕੇ ਉਹਨੇ ਮੈਨੂੰ ਵਿਆਹਿਆ ਸੀਗਾ। ਹੁਣ ਕੀ ਦੱਸਾਂ ਮੈਂ ਉਹਨਾਂ ਨੂੰ? ਹਾਏ ਰੱਬਾ, ਮੈਂ ਕੀ ਦੱਸੂਗੀ? ਮੈਂ ਘਰ ਛੱਡ ਕੇ ਆ ਗਈ ਆ, ਪਰ ਹੁਣ ਮੈਂ ਕੀ ਕਰਾਂ? ਮੈਨੂੰ ਇਹ ਕਦਮ ਚੁੱਕਣਾ ਹੀ ਪੈਣਾ ਸੀਗਾ। ਉੱਥੇ ਮੈਨੂੰ ਉਹ ਵੀ ਨਹੀਂ ਸੀ ਜੀਣ ਦਿੰਦੀ। ਚੱਲ ਸ਼ਰਨ, ਵੱਡਾ ਜਿਹਾ ਦਿਲ ਕਰਕੇ ਨਾ ਚੱਲ, ਹੁਣ ਤੈਨੂੰ ਦੱਸਣਾ ਹੀ ਪੈਣਾ ਵਾ।
ਉੱਠ ਮਨਾ, ਜੇ ਲੰਮੇ ਪਈ ਰਹੀ ਨਾ ਤੇ ਮੰਜੇ ਨੇ ਨਹੀਂ ਉੱਠਣ ਦੇਣਾ। ਮੱਝ ਹੋ ਸਕਦਾ ਧੁੱਪੇ ਬੱਝੀ ਹੋਵੇ, ਛਾਵੇਂ ਕਰ ਛੱਡਾਂ। ਵੇਖ ਲਾ ਇਹਦੇ ਪਿਓ ਦੇ ਕੰਮ, ਮੱਝ ਧੁੱਪੇ ਫੁੜਕਣ ਡਈ ਆ ਤੇ ਤੂੰ ਮੱਝ ਛਾਵੇਂ ਕਰ ਜਾ। ਜੇ ਭਲਾ ਮੈਂ ਨਾ ਉੱਠਦੀ ਤੇ ਫੇਰ ਕੀ ਕਰਦੀ?
ਮੰਮੀ।
ਆ ਦੱਸ। ਹਾਂ ਹਾਏ, ਸੁਦਾਨ ਕਮਲੀ ਰਹੀ ਜਾਂਦੀ ਆ, ਰੋਂਦੀ ਕਿਉਂ ਮਿਲਤੀ?
ਹਾਏ ਮੰਮੀ।
ਦੱਸ ਮਿਲਤੀ। ਹਾਂ ਹਾਂ, ਗੱਲ ਦੱਸ ਨਾ ਪੁੱਤ, ਕੀ ਗੱਲ ਮੇਰੀ ਧੀ ਨੂੰ ਕਿਉਂ ਰੋਣ ਡਈ ਹੈ?
ਮੰਮੀ, ਮੇਰਾ ਘਰ ਬਰਬਾਦ ਹੋ ਗਿਆ ਮੰਮੀ।
ਹੈ ਸ਼ੈਤਾਨ ਪੁੱਤ, ਨਹੀਂ ਤੂੰ ਕੱਲੀ ਆਈ ਆ ਤੇ ਸ਼ਨੀ ਕਿਉਂ ਨਹੀਂ ਆਇਆ ਤੇਰੇ ਨਾਲ?
ਮੰਮੀ, ਮੈਂ ਕਾਏ ਜੋਗੀ ਨਹੀਂ ਰਹੀ ਮੰਮੀ।
ਨਾ ਮੇਰੀ ਧੀ ਰੋ ਨਾ, ਉੱਠ ਮੇਰੀ ਧੀ, ਉੱਠ ਉੱਠ ਮੇਰੀ ਧੀ, ਅੰਦਰ ਚੱਲ। ਹੈਂ, ਚੱਲ ਮੇਰੀ ਧੀ। ਖਰੇ ਕੀ ਗੱਲ ਆ ਮੇਰੀ ਧੀ ਨੂੰ ਇੰਨਾ ਰੋਣ ਡਈ ਆ? ਆ ਜਾ ਮੇਰੀ ਧੀ ਅੰਦਰ, ਚੱਲ ਮੇਰੀ ਧੀ ਬਹਿ, ਨਾਲੇ ਪਾਣੀ ਪੀ ਤੇ ਰੋਈਦਾ ਨਹੀਂ ਹੁੰਦਾ ਏਦਾਂ ਥੋੜਾ ਕਰੀਦਾ। ਤੇਰਾ ਮਾਂ ਪਿਓ ਪੁੱਤ ਜਿੰਦਾ ਵਾ, ਤੂੰ ਕਿਉਂ ਰੋਂਦੀ ਹੈ?
ਮੇਰੀ ਧੀ ਦੱਸ ਕੀ ਹੋਇਆ ਸੀ?
ਕੀ ਦੱਸਾਂ ਮੰਮੀ, ਮੈਂ ਉੱਥੇ ਨਹੀਂ ਰਹਿਣਾ ਹੁਣ, ਮੈਨੂੰ ਬੜਾ ਤੰਗ ਡਈ ਆ ਕਰਨ ਉਹ।
ਨਹੀਂ ਕਹਿੰਦੀ ਕੀ ਆ, ਵਿਚਲੀ ਗੱਲ ਦਾ ਤਾਂ ਪਤਾ ਲੱਗੇ।
ਮੈਂ ਤੈਨੂੰ ਕੀ ਦੱਸਾਂ ਮੰਮੀ ਕਿ ਨਵੀਂ ਨਵੀਂ ਕੋਈ ਨਾ ਕੋਈ ਗੱਲ ਲੱਭ ਕੇ ਤੇ ਮੈਨੂੰ ਲੜਦੀ ਆ ਮੇਰੇ ਨਾਲ।
ਤੇ ਅੱਜ ਕਿਹੜੀ ਹੋਈ, ਮੈਨੂੰ ਅੱਜ ਦੀ ਦੱਸ ਤੂੰ।
ਮੈਂ ਮੰਮੀ ਮੈਂ ਹੁਣ ਉੱਥੇ ਨਹੀਂ ਜਾਣਾ, ਮੈਨੂੰ ਨਹੀਂ ਪਤਾ, ਮੈਂ ਨਹੀਂ ਉੱਥੇ ਜਾਣਾ। ਮੈਂ ਹੁਣ ਛੱਡ ਆਈ ਆ ਸਭ ਕੁਛ।
ਨਾ ਜਾਈ ਮੇਰੀ ਧੀ, ਤੂੰ ਨਾ ਜਾਈ। ਤੇ ਕੁੜੀ
ਕੁੜੀ ਵੀ ਸਕੂਲ ਗਈ ਸੀ, ਆਪੇ ਸਾਂਭ ਲੈਣਗੇ ਕਿ ਹੁਣ ਉਹਨੂੰ ਵੀ।
ਤੇ ਪੁੱਤ ਤੂੰ ਨਾਲ ਲੈ ਆਉਣਾ, ਉਹਨੂੰ ਝਿੜਕਦੇ ਰਹਿਣਗੇ।
ਉਹ ਤੇ ਮੈਨੂੰ ਪਤਾ ਹੀ ਆ ਮੰਮੀ, ਹੁਣ ਉਹਨਾਂ ਨੇ ਇਦਾਂ ਹੀ ਕਰਨਾ ਵਾ, ਮੈਂ ਹੁਣ ਕੀ ਕਰਾਂ?
ਚੱਲ ਤੂੰ ਮੇਰੀ ਧੀ ਰੋ ਨਾ, ਹੈਂ। ਕੋਈ ਨੀ ਤੇਰਾ ਡੈਡੀ ਆਉਂਦਾ, ਬੰਬੀ ਵੱਲ ਨੂੰ ਗਿਆ ਵਾ, ਕੋਈ ਨੀ ਬਹਿ ਕੇ ਕੋਈ ਨਾ ਕੋਈ ਗੱਲ ਦਾ ਹੱਲ ਕਰ ਲੈਨੇ ਆ। ਸਾਨੂੰ ਵੀ ਪਤਾ ਵਾ ਵੀ ਉਹ ਤੈਨੂੰ ਤੰਗ ਕਰਦੀ ਆ। ਤੇ ਤੂੰ ਮੇਰੀ ਧੀ ਨਾ ਰੋ, ਹੈਂ। ਏਦਾਂ ਨਾ ਕਰ, ਫਿਰ ਜੇ ਤੂੰ ਰੋਨੀ ਆ ਨਾ, ਮੇਰੇ ਕੋਲ ਦੁੱਖ ਤੇਰਾ ਝੱਲਿਆ ਨਹੀਂ ਜਾਂਦਾ ਹੈਗਾ। ਤੇ ਮੈਂ ਤੇ ਅੱਗੇ ਫਿਰ ਪੁੱਛਿਆ ਨਾ, ਤੇ ਰਾਤ ਬੜੀ ਤੰਗ ਰਹੀ ਆ। ਮੈਨੂੰ ਐਉਂ ਹੁੰਦਾ ਸੀ ਜਿੱਦਾਂ ਮੇਰੀ ਧੀ ਨੂੰ ਨਾ ਕੋਈ ਤੰਗੀ ਆਉਣ ਡਈ ਹੁੰਦੀ ਆ। ਤੇ ਮੇਰੀ ਧੀ ਨਾ ਖੁੱਲ ਕੇ ਇੱਥੇ ਬਹਿ ਕੇ ਮੰਜੀ ਤੇ ਤਾਂ ਹੋ, ਮੈਂ ਪਾਣੀ ਲਿਆਵਾਂ ਪਹਿਲਾਂ ਆਪਣੀ ਧੀ ਲਈ।
ਮੈਂ ਮੰਮੀ ਪਾਣੀ ਨਹੀਂ ਪੀਣਾ।
ਨਾ ਮੇਰੀ ਧੀ ਰੋ ਪੁੱਤ, ਮੇਰੇ ਕੋਲ ਨਹੀਂ ਵੇਖਿਆ ਜਾਂਦਾ ਤੈਨੂੰ ਰੋਂਦੀ ਨੂੰ, ਹੈਂ। ਮੇਰੀ ਧੀ ਰੋ ਨਾ, ਚੁੱਪ ਕਰਕੇ ਨਾ ਤੇ ਸਾਰੀ ਗੱਲ ਦੱਸ, ਅੱਜ ਹੋਇਆ ਕੀ ਸੀ?
ਹੋਣਾ ਮੰਮੀ ਕੀ ਸੀਗਾ, ਇਹ ਕਹਿੰਦੇ ਵੀ ਚੱਲ ਆ ਤੈਨੂੰ ਸ਼ਹਿਰ ਲੈ ਜਾਣਾ ਅੱਜ ਤੈਨੂੰ ਮੈਂ, ਤੇ ਉਹਨਾਂ ਨਾਲ ਸ਼ਹਿਰ ਚਲ ਗਈ ਹਾਂ ਤੇ ਸੂਟ ਲੈ ਆਈ ਹਾਂ ਇੱਕ ਅੱਧਾ ਮੈਂ ਉੱਥੋਂ।
ਹਾਂ। ਅੱਛਾ। ਅੱਛਾ।
ਤੇ ਆਈ ਆ ਤੇ ਆਉਂਦੇ ਹੀ ਮੇਰੇ ਨਾਲ ਲੜਨ ਡਿਆ ਪਈ, ਕਹਿੰਦੇ ਤੂੰ ਪੁੱਛ ਕੇ ਕਿਹਨੂੰ ਗਈ ਆ?
ਚੱਲ ਪੁੱਤ ਤੂੰ ਫਿਰ ਵੀ ਸ਼ਨੀ ਦੇ ਨਾਲ ਹੀ ਗਈ, ਤੂੰ ਕਿਹੜੀ ਇਕੱਲੀ ਗਈ ਏਂ?
ਇਹੋ ਗੱਲ ਤੇ ਮੈਂ ਕਹੀ ਸੀ ਉਹਨਾਂ ਨੂੰ, ਤੇ ਅੱਗੋਂ ਲੜਦੀ ਆ ਵੀ ਮੈਂ ਹੈਗੀ ਸ਼ਹਿਰ ਜਾਣ ਨੂੰ, ਤੂੰ ਕੀ ਕਰਨ ਗਈ ਹਾਂ?
ਮੇਰੀ ਧੀ ਨਾ ਖਾ, ਕੋਈ ਗੱਲ ਨੀ।
ਅੱਜ ਤੇ ਮੇਰੇ ਹੱਥੀਂ ਵੀ ਪੈ ਗਈ ਸੀ ਉਹ।
ਹਾਏ ਮੇਰੀ ਕੱਲੀ ਧੀ ਉਹਨਾਂ ਦੇ ਕਾਬੂ ਆਈ ਆ, ਜੋ ਜੀ ਕਰਦਾ ਤੈਨੂੰ ਪੁੱਤ ਕਰੀ ਜਾਂਦੇ ਨੇ। ਦੱਸ ਮੈਂ ਹੁਣ ਕਿਹੜੀ ਤੇਰੇ ਲਾਗੇ ਆ ਜਿਹੜੀ ਤੇਰਾ ਸਾਥ ਦਵਾਂ।
ਮੰਮੀ ਹੁਣ ਉਹ ਕਹਿੰਦੀ ਆ ਵੀ ਜਿੱਥੇ ਜਾਣਾ ਮੈਂ ਹੀ ਜਾਵਾਂ, ਇਹ ਹੁੰਦੀ ਕੌਣ ਆ ਕਿਤੇ ਜਾਣ ਵਾਲੀ? ਦੱਸ ਮੈਂ ਆਪਣੇ ਘਰ ਨਾਲ ਕਿਤੇ ਜਾ ਵੀ ਨਹੀਂ ਸਕਦੀ ਹੈਗੀ।
ਦੱਸ ਦੱਸ ਪੁੱਤ, ਜਦੋਂ ਨਿਆਣੇ ਵਿਆਹ ਦੀਏ ਇਹ ਥੋੜਾ ਕਰੀਦਾ ਵੀ ਹਰ ਥਾਂ ਮੈਂ ਹੀ ਜਾਵਾਂ, ਕਿਤੇ ਦੋਵਾਂ ਜੀਆਂ ਨੇ ਵੀ ਜਾਣਾ ਹੁੰਦਾ ਵਾ। ਤੂੰ ਨਾ ਮੇਰੀ ਧੀ ਖੱਪ, ਤੇਰਾ ਡੈਡੀ ਆਉਂਦਾ ਨਾ, ਕੋਈ ਨਾ ਕੋਈ ਆਪਾਂ ਹੱਲ ਕਰ ਲਾਂਗੇ। ਕੋਈ ਨੀ ਕਰਨੇ ਆ ਤੇਰੇ ਚਾਚਿਆਂ ਤਾਇਆਂ ਨਾਲ ਗੱਲ। ਹੁਣ ਆਪਾਂ ਵੀ।
ਮੰਮੀ ਤੁਸੀਂ ਵੀ ਪਹਿਲਾਂ ਨਾ ਛੇਤੀ ਕਾਹਲੀ ਕਰਤੀ ਸੀਗੀ, ਉਦੋਂ ਕਿਤੇ ਬੰਦਾ ਰਿਸ਼ਤਾ ਕਰਦਾ ਵਾ ਨਾ, ਕਿਤੇ ਸਾਲ ਹੱਟ ਕੇ ਵਿਆਹ ਕਰ ਲੇ। ਨਾਲੇ ਮੰਮੀ ਅਗਲੇ ਬੰਦੇ ਨੂੰ ਵੀ ਨਾ ਟਾਈਮ ਮਿਲ ਜਾਂਦਾ ਵਾ, ਨਾਲੇ ਪਤਾ ਲੱਗ ਜਾਂਦਾ ਵੀ ਅਗਲਾ ਬੰਦਾ ਹੈ ਕਿੱਦਾਂ ਦਾ ਵਾ।
ਪੁੱਤ ਤੇਰੇ ਸਹੁਰੇ ਨੇ ਨਾ ਹਟਾਇਆ?
ਉਹਨਾਂ ਨੇ ਕੀ ਹਟਾਉਣਾ ਸੀਗਾ, ਤੁਹਾਨੂੰ ਪਤਾ ਤੇ ਹੈਗਾ ਵਾ, ਉਹ ਤੇ ਉਹਨਾਂ ਨੂੰ ਨੀ ਗੱਲ ਸਮਝਦੀ ਹੈਗੀ।
ਚੱਲ ਕੋਈ ਨੀ, ਨਾ ਮੇਰੀ ਧੀ ਖੱਪ, ਚੁੱਪ ਕਰਕੇ ਬਹਿ। ਮੈਂ ਤੇਰੇ ਲਈ ਪਾਣੀ ਲਿਆਉਣੀ ਆ, ਘੁੱਟ ਪਾਣੀ ਪੀ, ਉਹਦੇ ਚ ਤੇਰੇ ਡੈਡੀ ਨੇ ਆ ਜਾਣਾ ਵਾ, ਠੀਕ ਆ? ਨਾ ਮੇਰੀ ਧੀ ਨਾ ਏਦਾਂ ਨਾ ਕਰ, ਮੇਰੇ ਕੋਲ ਨੀ ਤੇਰੇ ਵੱਲ ਵੇਖਿਆ ਜਾਂਦਾ ਜਦੋਂ ਖੱਪਦੀ ਆ। ਪੁੱਤ ਤੂੰ ਰੋਣਾ ਨੀ, ਕੋਈ ਫਿਕਰ ਨੀ ਕਰਨਾ। ਲੈ ਤੇਰਾ ਪਿਓ ਵੀ ਆ ਗਿਆ ਈ। ਹੈਂ।
ਸ਼ਰਨ, ਤੂੰ ਪੁੱਤ ਜਾਣ ਕੀ
ਡੈਡੀ ਜੀ।
ਕੀ ਗੱਲ ਹੋਈ ਆ? ਹੈ
ਮੈਂ ਡੈਡੀ ਘਰ ਛੱਡ ਆਈ ਆ।
ਘਰ ਛੱਡ ਕੇ ਆ ਗਈ ਆ?
ਮੈਂ ਨਹੀਂ ਜਾਣਾ ਉੱਥੇ ਹੁਣ।
ਤੂੰ ਸ਼ਦੈਂਤ ਨਹੀਂ ਹੋ ਗਈ?
ਮੈਂ ਕੀ ਕਰਦੀ ਡੈਡੀ, ਮੈਨੂੰ ਤੰਗ ਇੰਨਾ ਕਰਨ ਦੇ, ਮੈਂ ਹੁਣ ਉੱਥੇ ਕਿੰਨਾ ਕੁ ਚਿਰ ਰਹੀ ਜਾਵਾਂ?
ਪੁੱਤ, ਤੇਰਾ ਘਰ ਵਾ, ਤੇਰਾ ਉੱਥੇ ਵਿਆਹ ਹੋਇਆ ਵਾ, ਹੋਰ ਕਿੱਥੇ ਰਹਿਣਾ ਤੂੰ ਦੱਸ?
ਮੈਨੂੰ ਉਹ ਸਮਝ ਥੋੜਾ ਵੀ ਵਿਆਹ ਕੇ ਲਿਆਂਦੀ ਆ, ਉਹਨਾਂ ਦੇ ਕੰਮ ਕਰਨ ਵਾਲੀ ਖੜੀ ਸੀਗੀ।
ਉਹ ਮਰ ਮੁੱਕ ਜਾਂਦੀਆਂ ਹੁੰਦੀਆਂ ਪੁੱਤ ਇਹੋ ਜਿਹੀਆਂ, ਕਿੰਨਾ ਕੁ ਚਿਰ ਵਾ, ਕੱਢੀ ਜਾ ਟਾਈਮ ਆਪਣਾ। ਨਾਲੇ ਆ ਘਰ ਛੱਡਣ ਵਾਲੀ ਗਲਤੀ ਨਹੀਂ ਕਰਨੀ ਚਾਹੀਦੀ।
ਇਹੋ ਜਿਹੀ ਵਾਲੀ ਡੈਡੀ ਜੀ ਮਰਦੀਆਂ ਹੁੰਦੀਆਂ।
ਨਾ ਰੋ ਮੇਰੀ ਧੀ, ਏਦਾਂ ਨਹੀਂ ਕਰੀਦਾ ਹੁੰਦਾ। ਜਿੰਨਾ ਤੂੰ ਖਪਣ ਡਈ ਆ ਨਾ, ਖਾਪ ਨਾ, ਕੋਈ ਗੱਲ ਨਹੀਂ, ਆਪੇ ਰੱਬ ਤੇਰੀ ਸੁਣੇਗਾ।
ਨਹੀਂ, ਹੁਣ ਹੋਇਆ ਕੀ ਆ, ਕੋਈ ਪਤਾ ਤਾਂ ਲੱਗੇ।
ਹੋਇਆ ਕੀ, ਕਿਤੇ ਸ਼ਹਿਰ ਗਈ ਸ਼ਨੀ ਦੇ ਨਾਲ ਤੇ ਉਹ ਕਿਤੇ ਚਲੋ ਆਪਣੇ ਸਹੁਰੇ ਨੂੰ ਪੁੱਛ ਕੇ ਚਲ ਗਈ ਏ ਤੇ ਉਹ ਗੱਲ ਪੈ ਗਈ।
ਹਾਂ ਹੂੰ
ਆਂਦੀ ਉਹਨੂੰ ਹਰ ਥਾਂ ਕਿੱਥੇ ਜਾਂਦੀ, ਮੈਂ ਹੀ ਜਾਣਾ ਜਿੱਥੇ ਜਾਣਾ, ਇਹਨਾਂ ਦਾ ਨਹੀਂ ਫਰਜ਼ ਬਣਦਾ।
ਟੱਬਰ ਰੋਕਦਾ ਨਹੀਂ ਇਹਨੂੰ, ਇਹ ਜਨਾਨੀ ਨੂੰ?
ਉਹ ਕਿਸੇ ਦੀ ਮੰਨਦੀ ਹੈ ਡੈਡੀ, ਤੁਹਾਨੂੰ ਪਤਾ ਤੇ ਹੈਗਾ ਬੋਲਦੀ ਕਿੱਦਾਂ ਵਾ ਸਾਰੇ ਅੱਗੇ।
ਘਰਾਂ 'ਚ ਜਦੋਂ ਬੰਦੇ ਕਮਜ਼ੋਰ ਪੈ ਜਾਂਦੇ ਆ ਨਾ, ਤੇ ਉਦੋਂ ਹੀ ਫਿਰ ਜਨਾਨੀਆਂ ਇਹੋ ਜਿਹੇ ਕੰਮ ਕਰਦੀਆਂ।
ਮੈਂ ਤੁਹਾਨੂੰ ਕਿਹਾ ਸੀ ਨਾ ਵੀ ਇਹ ਜੀ ਵਿਚੋਲਣ ਵਾ ਨਾ, ਇਹਦੇ ਵਿੱਚ ਝੂਠ ਬੜਾ ਵਾ। ਆਪਾਂ ਇੱਕ ਵਾਰੀ ਆਂਢੋ ਗੁਆਂਢੋ ਪਤਾ ਕਰੀਏ ਜੀ ਹੈ ਕਿੱਦਾਂ ਦੇ ਨੇ।
ਜਿਹੜਾ ਇਹਦਾ ਸਹੁਰਾ ਵਾ ਨਾ, ਉਹ ਗੁਣਗੁਣਾ ਵਾ, ਉਹਦੇ ਪੱਲੇ ਕੱਖ ਨਹੀਂਗਾ। ਨਹੀਂ ਤੇ ਜਨਾਨੀ ਦੀ ਜ਼ਰੂਰਤ ਆ ਗੱਲ ਕਰਦੇ, ਜ਼ਬਾਨ ਵੱਢ ਕੇ ਸੁੱਟੀ ਹੋਏ ਇੱਕ ਵਾਰੀ ਤੇ ਆਪੇ ਦੂਜੀ ਵਾਰੀ ਨਾ ਗੱਲ ਕਰੇ।
ਪਰ ਸਾਡੀ ਧੀ ਦੀ ਜ਼ਿੰਦਗੀ ਖਰਾਬ ਹੋ ਗਈ ਹੈ ਨਾ, ਅਸੀਂ ਤੇ ਨਹੀਂ ਨਾ ਕਾਹੇ ਜੋਗੇ ਰਹੇ ਹੈਗੇ।
ਤੂੰ ਫਿਕਰ ਨਾ ਕਰ। ਪਹਿਲੀ ਗੱਲ ਤਾਂ ਤੈਨੂੰ ਆਉਣਾ ਨਹੀਂ ਚਾਹੀਦਾ ਪੁੱਤ ਘਰ ਛੱਡ ਕੇ, ਤੇ ਜੇ ਹੁਣ ਆ ਗਈ ਹੈ ਨਾ ਤੇ ਕੋਈ ਗੱਲ ਨਹੀਂ, ਰੋ ਨਾ, ਰੋਇਆ ਕੋਈ ਮਸਲਾ ਨਹੀਂ ਹੱਲ ਹੋਣਾ। ਅਸੀਂ ਗਰੀਬ ਜ਼ਰੂਰ ਆ ਪਰ ਕਮਜ਼ੋਰ ਨਹੀਂਗੇ, ਠੀਕ ਹੈ ਕਿ ਨਹੀਂ? ਜੇ ਡਈ ਹੈ ਨਾ ਧੱਕਾ ਕਰਨ,
ਮੈਂ ਪਰ ਡੈਡੀ ਮੈਂ ਉੱਥੇ ਨਹੀਂ ਹੋ ਜਾਣਾ ਮੈਂ।
ਨਾ ਜਾਈ ਮੇਰਾ ਪੁੱਤ, ਨਾ ਕੋਈ
ਚੱਲ ਤੂੰ ਮੇਰੀ ਧੀ ਅਜੇ ਨਾ ਇੰਨਾ ਲੰਮਾ ਨਾ ਸੋਚ ਜਾਣਾ ਕਿ ਨਹੀਂ ਜਾਣਾ, ਅਜੇ ਚੁੱਪ ਕੀਤੀ ਰਹਿ, ਹਾਲਾਤਾਂ ਦੇ ਹਿਸਾਬ ਨਾਲ ਵੇਖਾਂਗੇ ਵੀ ਕੀ ਕਰਨਾ ਵਾ।
ਪੁੱਤ ਨਾਲੇ ਨਿੱਕੀ ਜੀ ਧੀ ਦਾ ਵੀ ਸੋਚਣਾ ਵਾ, ਉਹ ਵਿਚਾਰੀ ਤੇਰੇ ਤੋਂ ਬਿਨਾਂ ਕਿੱਦਾਂ ਰਹੇਗੀ?
ਠੀਕ ਹੈ ਕਿ ਨਹੀਂ?
ਮੈਂ ਉਹਦਾ ਸੋਚ ਕੇ ਤੇ ਇੰਨਾ ਚਿਰ ਮੈਂ ਉੱਥੇ ਰਹੀ ਹਾਂ, ਹੁਣ ਮੈਂ ਕੀ ਕਰਾਂ?
ਮੈਨੂੰ ਭਾਵੇਂ ਹੁਣ ਕੋਈ ਨਾ, ਮੈਨੂੰ ਭਾਵੇਂ ਕੋਈ ਦੋ ਕਰਾਣਾ ਫੂਕ ਕੇ ਇਹਨਾਂ ਤੇ ਲਾਉਣੀ ਪਏ, ਜੇ ਧੱਕਾ ਕਰਦੇ ਆ ਨਾ ਇਹਨਾਂ ਨੂੰ ਮੈਂ ਸਿੱਧਿਆਂ ਵੀ ਕਰ ਦਾਂਗਾ, ਠੀਕ ਹੈ ਕਿ ਨਹੀਂ? ਜੇ ਪੁੱਤ ਤੇਰੀ ਜ਼ਿੰਦਗੀ ਖਰਾਬ ਹੋਊਗੀ ਨਾ ਤੇ ਵਸਣ ਮੈਂ ਇਹਨਾਂ ਨੂੰ ਨਹੀਂ ਦਿੰਦਾ ਚੱਜ ਨਾਲ। ਕੋਈ ਗੱਲ ਨਹੀਂ, ਕਾਨੂੰਨ ਵੀ ਹੈਗਾ, ਆਪਾਂ ਕਾਨੂੰਨ ਦਾ ਸਹਾਰਾ ਲਵਾਂਗੇ, ਠੀਕ ਹੈ ਕਿ ਨਹੀਂ? ਨਾਲੇ ਜੋ ਕੁਝ ਹੈਗਾ ਪੁੱਤ ਤੇਰੇ ਜੋਗਾ ਹੀ ਆ। ਜੇ ਮੈਂ ਵੇਚ ਵੱਟ ਕੇ ਲਾ ਵੀ ਛੱਡਾਂਗਾ ਨਾ ਤੇਰੇ ਉੱਤੇ ਤੇ ਮੈਨੂੰ ਕੋਈ ਹਿਰਖ ਨਹੀਂ। ਇਹ ਆ ਵੀ ਇਹਨੂੰ ਇੱਕ ਵਾਰੀ ਦੱਸ ਛੱਡਾਂਗਾ, ਇਹਦੇ ਵੱਲ ਵੇਖ ਕੇ ਹੋਰ ਵੀ ਗਾੜੀ ਨਾ ਕੋਈ ਕਿਸੇ ਦੀ ਧੀ ਨਾਲ ਇਹਦਾ ਮਾੜਾ ਕੰਮ ਨਾ ਕਰੂਗਾ।
ਸਹਿਜੇ ਬੋਲੋ ਮਾਸਾ ਕੁ, ਲੋਕਾਂ ਨੂੰ ਸਾਰਿਆਂ ਨੂੰ ਪਤਾ ਲੱਗ ਜਾਣਾ ਵਾ।
ਲੋਕਾਂ ਕੋਲ ਲਕਾਰ ਰਹਿਣਾ ਇਹੋ ਜਿਹੀ ਗੱਲ ਦਾ, ਲਕਾਰ ਰੱਖ ਰੱਖ ਕੇ ਤਾਂ ਅੱਗੇ ਇੱਥੋਂ ਤੱਕ ਕੰਮ ਆ ਗਿਆ। ਕੁੜੀਏ ਮੇਰੀ ਗੱਲ ਸੁਣ ਲੈ, ਜੇ ਹੁਣ ਆ ਗਈ ਆ ਨਾ ਤੇ ਚਿੰਤਾ ਨਾ ਕਰ ਕਿਸੇ ਗੱਲ ਦੀ। ਰੋਟੀ ਪਾਣੀ ਖਾ, ਇਹਨੂੰ ਰੋਟੀ ਖਵਾ ਲੈ ਰੱਜ ਕੇ ਪਹਿਲਾਂ ਹੈ।
ਖਵਾ ਲੈਂਦੀ ਹਾਂ ਮੈਂ ਆਪਣੀ ਧੀ ਨੂੰ ਰੋਟੀ।
ਆਹ ਚਾਹ ਪਾਣੀ ਪਿਆ ਲੈ ਇਹਨੂੰ, ਤੇ ਪੁੱਤ ਰੋਟੀ ਰਾਟੀ ਖਾ ਕੇ ਨਾ ਨਹਾ ਧੋ ਤੇ ਰੈਸਟ ਕਰ, ਆ ਦਿਮਾਗ ਤੋਂ ਥੋੜੀ ਤੇਰੇ ਤੋਂ ਟੈਨਸ਼ਨ ਘਟੇ, ਠੀਕ ਆ ਕਿ ਨਹੀਂ? ਬਾਕੀ ਕਿਸੇ ਦਾ ਉੱਥੋਂ ਫੋਨ ਆਵੇ ਕੁਝ ਹੋਵੇ ਤੂੰ ਨਹੀਂ ਚੁੱਕਣਾ, ਅਸੀਂ ਆਪੇ ਗੱਲ ਕਰਾਂਗੇ।
ਨਾ ਰੋ ਮੇਰੀ ਧੀ, ਨਾ ਰੋ ਮੇਰੀ ਧੀ ਹੈ,
ਕੁੜੀ ਦਾ ਧਿਆਨ ਰੱਖੀ ਚੰਗਾ, ਕੁੜੀ ਰੋਵੇ ਨਾ।
ਰੋਈਦਾ ਨਹੀਂ ਹੁੰਦਾ। ਨਹੀਂ ਪੁੱਤ ਰੋਈਦਾ ਵੇ, ਤੇਰੇ ਪਿਓ ਨੇ ਕਿੰਨਾ ਹੌਸਲਾ ਦਿੱਤਾ ਤੈਨੂੰ ਹੈ।
ਸਰਨਾ ਰੋਣਾ ਨਹੀਂ ਮੇਰੀ ਧੀ ਨੇ, ਨਾ ਨਾ ਨਾ।
ਦੱਸ ਆ ਕੀ ਬਣ ਡਿਆ ਦੁਨੀਆ ਤੇ ਹੈਂ? ਥਾਂ ਥਾਂ ਤੇ ਵੇਖ ਕਿਸ ਤਰ੍ਹਾਂ ਮੌਤਾਂ ਹੋਣ ਡਈਆਂ ਵਾ ਹੈਂ। ਅਸਲ ਦੱਸਾਂ ਗੱਲ ਕੀ ਆ, ਲੋਕਾਂ ਨੇ ਸਪੀਡ ਹੀ ਬੜੀ ਵਧਾਤੀ ਆ ਆਪੋ ਆਪਣੀ, ਤੇਜ਼ੀ ਹਰ ਥਾਂ ਬਹੁਤ ਕੀਤੀ ਆ, ਪਰ ਇਹ ਨਹੀਂ ਚਾਹੀਦੀ ਨਹੀਂ ਗੀ। ਕੀ ਬੰਦਾ ਕਰੇ ਯਾਰ।
ਕੀ ਡੇ ਵੇਖਣ
ਓਏ ਆਹ ਵੇਖ ਸਹੀ, ਆ ਵੇ ਕੀ ਬਣ ਡਿਆ ਵਾ।
ਇਹਨੂੰ? ਡੈਡੀ ਛੱਡੋ ਤੁਸੀਂ, ਮੇਰੀ ਗੱਲ ਸੁਣੋ।
ਦੱਸ।
ਹੁਣ ਅੱਗੇ ਕੀ ਕਰਨਾ ਜੇ? ਮੰਮੀ ਹੁਣੀ ਤਾਂ ਆਰਾਮ ਨਾਲ ਬੈਠੀਆਂ ਨੇ, ਉਹਨਾਂ ਨੂੰ ਕੋਈ ਫਿਕਰ ਨਹੀਂ ਆ ਵੀ ਭਾਬੀ ਗਈ ਏ।
ਦੱਸਾਂ ਗੱਲ ਕੀ ਆ,
ਤੁਸੀਂ ਨਾ ਮੈਂ ਨਾ ਵੀ ਇੱਥੋਂ ਘਰੋਂ ਨਿਕਲੋ ਸਹੀ, ਜਿੱਧਰ ਨੂੰ ਜਾਓਗੇ ਨਾ ਲੋਕਾਂ ਸਾਰਿਆਂ ਨੂੰ ਪਤਾ, ਲੋਕੀ ਗੱਲਾਂ ਡਏ ਨੇ ਕਰਨ।
ਉਹ ਯਾਰ ਜੀ ਜੀ ਦੀ ਚੜ ਮਚਣ ਡਈ ਆ ਹੈਂ।
ਮੈਨੂੰ ਤੇ ਇਹ ਨਹੀਂ ਸਮਝ ਲੱਗਣ ਡਈ ਵੀ ਉੱਥੇ ਹੁਣ ਕਿਹੜੇ ਮੂੰਹ ਨਾਲ ਜਾਣਗੇ।
ਯਾਰ ਗੱਲ ਬੜੀ ਮਾੜੀ ਹੋਈ ਆ।
ਤੇ ਗੱਲ ਇੱਕ ਹੋਰ ਵੀ ਹੈਗੀ ਜੇ, ਜੇ ਡੈਡੀ ਅਮਨ ਦੇ ਸਹੁਰੇ ਪਤਾ ਲੱਗ ਗਿਆ ਤੇ ਫੇਰ
ਹੂੰ ਫੇਰ ਕੀ ਹੋਣਾ ਵਾ? ਤੇਰੀ ਮਾਂ ਦੇ ਸਿਰ ਤੇ ਤਾਂ ਕਿਤੇ ਜੂੰ ਨਹੀਂ ਸਰਕਣ ਦੀ, ਬੀਤੀ ਤੇ ਸਾਡੀ ਹੋਣੀ ਆ। ਉੱਥੇ ਕਿਤੇ ਮਾੜਾ ਮੋਟਾ ਵੀ ਕਿਤੇ ਖਬਰ ਪਹੁੰਚ ਗਈ ਨਾ ਤੇ ਨਾ ਛੱਡ ਛਡਾ ਹੋਈ ਤਾਂ ਕਹਿ ਦੀ।
ਅਗਲਿਆਂ ਕਹਿਣਾ ਏ ਕਿ ਉਹਦੀ ਮਾਂ ਇਦਾਂ ਦੀ ਤੇ ਧੀ ਕਿੱਦਾਂ ਦੀ ਹੋਏਗੀ।
ਵੀ ਯਾਰ ਇਹ ਤੇ ਗੱਲ ਹੁਣ ਇਹਨੂੰ ਸਮਝਣਾ ਚਾਹੀਦਾ ਵਾ ਨਾ।
ਤੇ ਜਾ ਕੇ ਤੁਸੀਂ ਮੰਮੀ ਨਾਲ ਗੱਲ ਕਰੋ, ਜੇ ਨਹੀਂ ਤੇ ਸਣੀ ਨਾਲ ਕਰੋ, ਜਾ ਕੇ ਤੇ ਭਾਬੀ ਨੂੰ ਲਿਆਉਣ ਤੇ ਸਹੀ।
ਵੀ ਯਾਰ ਉਹ ਤੇ ਗੱਲ ਵਾ, ਕੰਮ ਸਾਰਾ ਸਿਰੇ ਲੱਗਾ ਵਾ, ਇਹਦਾ ਹੋ ਗਿਆ ਦਿਮਾਗ ਖਰਾਬ ਜੀਵਨ ਦਾ ਹੈਂ।
ਮੈਂ ਤਾਂ ਸਣੀ ਨੂੰ ਉਦਣ ਕਿਹਾ ਸੀ, ਮੈਂ ਕਿਹਾ ਤੂੰ ਸਮਝਾ, ਉਹ ਵੀ ਅਸਲ 'ਚ ਨਾ ਹੁਣ ਸੱਤਿਆ ਏ, ਕਿੰਨਾ ਕੁ ਚਿਰ ਅਗਲੇ ਗੱਲਾਂ ਸੁਣੀ ਜਾਣ।
ਉਹ ਯਾਰ ਮੈਨੂੰ ਤੇ ਇਹ ਸਮਝ ਨਹੀਂ ਆਉਂਦੀ ਕਿ ਉੱਥੇ ਮੂੰਹ ਕਿਹੜਾ ਲੈ ਕੇ ਜਾਣਾ ਵਾ, ਠੀਕ ਨਹੀਂ? ਉਸ ਤਰ੍ਹਾਂ ਗੱਲ ਇੱਕ ਹੈਗੀ ਆ, ਹੈਗੀ ਤੇ ਆ ਕੁੜੀ ਸਿਆਣੀ, ਤੇ ਕੀ ਪਤਾ ਕਿ ਨਾ ਘਰ ਗੱਲ ਕੀਤੀ ਹੋਵੇ ਹੈਂ।
ਫਿਰ ਇਦਾਂ ਨਾ ਕਰੀਏ ਆਪਾਂ, ਮੰਮੀ ਨੂੰ ਰਹਿਣ ਦੀ ਇੱਕ ਸਾਈਡ ਤੇ ਤੇ ਸਾਰੇ ਜਾਣੇ ਜਾਈਏ ਆਪਾਂ ਤੇ ਜਾ ਕੇ ਉਹਨੂੰ ਲੈ ਆਈਏ।
ਹੂੰ ਉਹ ਮੇਰੀ ਗੱਲ ਸੁਣ, ਸਾਰੇ ਜਾਣੇ ਉੱਥੇ ਕੀ ਕਰਨਾ ਵਾ? ਸ਼ਨੀ ਨੂੰ ਲੈ ਜਾ ਨਾਲ, ਨਾਲ ਲੈ ਜਾ ਨਵ ਨੂੰ
ਉਹ ਨਹੀਂ ਡੈਡੀ, ਤੁਹਾਡੇ ਤੋਂ ਬਿਨਾਂ ਨਹੀਂ ਜੇ ਗੱਲ ਬਣਨੀ।
ਹੈਂ।
ਜੇ ਭਾਬੀ ਨੇ ਦੱਸਿਆ ਤੇ ਫੇਰ ਉਹਨਾਂ ਸਾਡੇ ਨਾਲ ਨਹੀਂ ਜੇ ਘਲਾਉਣਾ, ਤੁਸੀਂ ਜਾਓਗੇ ਤੇ ਫੇਰ ਹੀ ਭਾਬੀ ਨੇ ਆਉਣਾ ਜੇ। ਤੇ ਜੇ ਆ ਜਾਣਗੇ ਨਾ, ਜੇ ਨਹੀਂ ਬਣ ਆਉਂਦੀ ਤਾਂ ਉਹਨਾਂ ਨੂੰ ਵੱਖ ਕਰ ਦਿਓ ਫਿਰ, ਉਹ ਆਂਦੇ ਤੇ ਰਹਿੰਦੇ ਨੇ।
ਹੁਣ ਵੇ ਮੇਰੀ ਗੱਲ ਸੁਣ ਲੈ ਪਹਿਲੋਂ, ਜੇ ਉੱਥੇ ਜਾਣਾ ਵਾ ਨਾ ਉੱਥੇ ਮਾਰਨਾ ਪੈਣਾ ਵਾ ਬਹਾਨਾ ਕੋਈ। ਅਸੀਂ ਤੇ ਗਾੜੀ ਗਏ ਤੇ ਮੈਂ ਕਿਹਾ ਚੱਲ ਜਾਂਦੇ ਜਾਂਦੇ ਇਹਨਾਂ ਨੂੰ ਮਿਲ ਜਾਂਦੇ ਆ, ਠੀਕ ਨਹੀਂ?
ਚਲੋ ਉਹ ਵੇਖ ਲਾਂਗੇ ਵੀ ਕਿੱਦਾਂ ਕਰਨਾ ਏ।
ਜੇ ਤੇ ਉਹਨੇ ਦੱਸਿਆ ਹੋਊਗਾ ਤੇ ਵਾਪ ਤਾਂ ਆਪਦੇ ਘਰ ਦਾ ਪਤਾ ਲੱਗ ਹੀ ਜਾਣਾ ਵਾ ਉਹਨਾਂ ਦੇ ਬੋਲੇ ਬੁਲਾਰੇ ਤੋਂ ਵੀ ਕੀ ਬਣ ਡਿਆ ਇੱਥੇ।
ਆਹੋ ਇਹ ਤੇ ਹੈ ਹੀ ਏ। ਤੇ ਜੇ ਨਾ ਨਾ ਆਈ ਭਾਬੀ ਤੇ ਅਮਨ ਦਾ ਰਿਸ਼ਤਾ ਵੀ ਟੁੱਟਾ ਹੀ ਸਮਝ ਲਓ, ਤੇ ਬੇਇੱਜ਼ਤੀ ਬੇਇੱਜ਼ਤੀ ਬੜੀ ਹੋਣੀ ਜੇ।
ਉਹ ਯਾਰ ਮੈਂ ਕਹਿੰਦਾ ਤੇਰੇ ਹੁੰਦਿਆਂ ਕਿੱਡੇ ਵਧੀਆ ਬੰਦੇ ਲੱਭੇ ਹੈਂ,
ਤੇ ਹੋਰ ਮੈਂ ਨਾ ਫੇਰ ਵੀ ਚੰਗੇ ਨੇ ਵਿਚਾਰੇ ਜਿਹੜੇ ਕੋਈ ਗੱਲ ਨਹੀਂ ਕਰਦੇ।
ਉਹੋ ਹੀ ਗੱਲ ਵਾ ਨਾ ਫਿਰ। ਹੁਣ ਨਾ ਚੁੱਪ ਕਰਕੇ ਨਾ ਤੇ ਕਿਸੇ ਵੇਲੇ ਆਹ ਮੌਕਾ ਸਾਂਭ ਲਈ।
ਤੇ ਜੇ ਉਹਨਾਂ ਸਟੈਂਡ ਲੈ ਲਿਆ ਨਾ ਤਾਂ ਥਾਣੇ 'ਚ ਰੁੱਲ ਜਾਣਾ ਜੇ।
ਰਹਿਣਾ ਕੁਝ ਨਹੀਂ ਜੇ ਪੱਲੇ ਹੈਗਾ।
ਯਾਰ ਥਾਣੇ ਤੇ ਬੰਦਿਆਂ ਨੇ ਜਾਣਾ, ਉਹਨਾਂ ਨੂੰ ਕੀ?
ਤੇ ਫੇਰ ਤੁਸੀਂ ਤਾਂ ਆਰਾਮ ਨਾਲ ਬੈਠੇ ਹੋ, ਫਿਰ ਕਰੋ ਨਾ ਕੁਝ।
ਮੈਨੂੰ ਤੇ ਯਾਰ ਕੋਈ ਸਮਝ ਨਹੀਂ ਆਉਂਦੀ, ਉਧਰੋਂ ਕੁੜੀ ਦਾ ਵਿਆਹ ਦਿੱਤਾ ਈ ਉਹ ਤੇ ਉਧਰੋਂ ਇਹ ਸਿਆਪਾ ਪਾ ਕੇ ਬਹਿ ਗਈ ਆ।
ਸਣੀ ਨਾਲ ਕਰੀਏ ਸਲਾਹ, ਸਣੀ ਨਾਲ ਕਰੀਏ ਸਲਾਹ ਵੀ ਹੁਣ ਕਿੱਦਾਂ ਕਰਨਾ ਹੈ।
ਹੈਂ?
ਜੇ ਨਾ ਹੈਗਾ ਤੁਸੀਂ ਦੋਵੇਂ ਜਾਣੇ ਚੱਲ ਜਾਓ ਭਾਵੇਂ, ਪਰ ਤੁਸੀਂ ਜਾਇਓ ਜ਼ਰੂਰ ਨਾਲ।
ਮੇਰੀ ਗੱਲ ਸੁਣ ਲਾ, ਮੈਂ ਇਕੱਲੇ ਨੇ ਨਹੀਂ ਉਹ ਗੱਲ ਕਰਨੀ, ਤੇ ਆ ਮੇਰੇ ਨਾਲ ਆ, ਤੈਨੂੰ ਪੁੱਛ ਲੈਨੇ।
ਚਲੋ ਆਜੋ ਫਿਰ।
ਆਹੋ ਠੀਕ ਨੀ ਤੇ ਕੀ ਕਰਨਾ, ਕਿੱਧਰੋਂ ਜਾਣਾ ਹੋਣਾ, ਕੀ ਕਰਨਾ ਫਿਰ?
ਆ ਵੇਖ ਪੁੱਤ, ਮੈਂ ਤੇ ਤੈਨੂੰ ਸਮਾਨ ਵਿਖਾ ਲੈਣਾ ਸੀ ਤੇ ਮੇਰਾ ਟਾਈਮ ਹੀ ਨਹੀਂ ਲੱਗਾ ਤੇ ਨਾ ਤੂੰ ਹੀ ਕਿਤੇ ਟਾਈਮ ਨਾਲ ਘਰ ਆਇਆ। ਆ ਵੇਖ, ਆ ਬਣਾਈ ਆ ਛਾਪ
ਨਹੀਂ ਸੋਹਣੀ ਆ।
ਤੇ ਆ ਬਣਾਈ ਚੂੜੀ, ਉਹਦਾ ਨਾਪ ਲਿਆਂਦਾ ਸੀ ਨਾ ਤੇ ਚੂੜੀ ਵੀ ਬਣਾ ਲਈ।
ਠੀਕ ਹੈ ਠੀਕ ਹੈ। ਨਹੀਂ ਇਹ ਵੀ ਸੋਹਣੀ ਹੈ।
ਆ ਸੈੱਟ ਹੀ ਉਹ ਗਲ ਦਾ ਤੇ ਕੰਨਾਂ ਦਾ।
ਨਹੀਂ ਸੋਹਣਾ, ਸਭ ਕੁਝ ਵਧੀਆ ਬਣਾਇਆ, ਪਰ ਕੀ ਲੋੜ ਸੀ ਇਹ ਬਣਾਉਣ ਦੀ?
ਵੇਖ ਸੋਹਣਾ ਵਾ। ਆ ਮੈਂ ਕਿਹਾ ਮੁੜ ਕੇ ਲੈ ਪੁੱਤ, ਲੋੜ ਕਿਉਂ ਨਹੀਂ ਸੀ? ਫਿਰ ਲੋਕਾਂ ਕੋਲ ਗੱਲਾਂ ਕਰਾਉਣੀਆਂ ਸੀ। ਹੁਣ ਪਾਵਾਂਗੇ, ਨਾਲੇ ਸੋਹਣੇ ਲੱਗਾਂਗੇ ਆਪਾਂ ਵੀ, ਨਾਲੇ ਆਪਣੀ ਵਹੁਟੀ ਸੋਹਣੀ ਲੱਗੂਗੀ।
ਨਹੀਂ ਠੀਕ ਆ, ਉਹ ਤੇ ਮੰਮੀ ਜੀ ਲੋਕਾਂ ਨੇ ਗੱਲਾਂ ਕਰ ਹੀ ਦੇਣੀਆਂ, ਭਾਵੇਂ ਸੋਨੇ ਨਾਲ ਮਰ ਦੋ ਤਾਂ ਵੀ ਗੱਲਾਂ ਕਰੀ ਜਾਣੀਆਂ, ਭਾਵੇਂ ਨਾ ਪਾਓ।
ਆਹੋ। ਚੱਲ ਅੱਛਾ, ਜਿੰਨੇ ਜੋਗੇ ਹੈਗੇ ਉਹਨੇ ਜੋਗੇ ਆਪਾਂ ਪਾਵਾਂਗੇ ਹੀ ਨਾ, ਉਹ ਤੇ ਆਪਾਂ ਕਰਾਂਗੇ ਹੀ।
ਨਹੀਂ ਚਲੋ ਠੀਕ।
ਤੇ ਆਹ ਵੇਖ ਵੇ, ਤੇਰੇ ਮਾਮੇ ਨੇ ਨਾ ਇੱਕ ਛਾਪ ਵੀ ਬਣਾਈ ਸੀ। ਆ ਵੇ।
ਨਹੀਂ ਸੋਹਣੀ ਹੈ ਸੋਹਣੀ।
ਹੈਂ? ਸੋਨਾ ਤੇ ਉਹਨੇ ਦਿੱਤਾ ਪੁੱਤ ਬਣਾ, ਤੇ ਹੈਗਾ ਤੇ ਉਹ ਆਪਣੇ ਨਾਲ ਨਾਰਾਜ਼ ਵਾ ਤੇ ਉਹਨੂੰ ਆਪਾਂ ਮਨਾਉਣਾ ਵੀ ਆ।
ਹਾਂਜੀ। ਨਹੀਂ ਨਾਰਾਜ਼ ਤੇ ਮੰਮੀ ਜੀ ਭੂਆ ਵੀ ਨਾਰਾਜ਼ ਹੀ ਆ।
ਵੇ ਭੂਆ ਨੂੰ ਤੇ ਮਨਾ ਲਾਂਗੇ, ਇਹਦੀ ਜ਼ਿਆਦਾ ਜ਼ਰੂਰੀ ਆ, ਇਹਨੇ ਤੇ ਖਾਰਿਓਂ ਲਾਉਣਾ ਵਾ।
ਤੇ ਕੋਈ ਨਹੀਂ ਮੰਮੀ ਜੀ, ਇਹਨੇ ਖਾਰਿਓ ਲਾਉਣਾ ਵਾ ਤੇ ਭੂਆ ਨੂੰ ਮੰਗਾਉਣਾ ਹੀ ਪੈਣਾ ਵਾ।
ਤੇ ਪੁੱਤ ਉਹਨੂੰ ਵੀ ਮਨਾ ਲਾਂਗੇ ਉਹਨੂੰ।
ਤੇ ਕੋਈ ਨਹੀਂ, ਫਿਰ ਦੋਵਾਂ ਨੂੰ ਐਂ ਕਰਾਂਗੇ ਤੇ ਪਰਸੋਂ ਤਿਆਰ ਹੋ ਕੇ ਜਾਵਾਂਗੇ ਤੇ ਨਾਲੇ ਤੇ ਅਸੀਂ ਸ਼ਹਿਰ ਤੋਂ ਹੋਵਾਂਗੇ ਤੇ ਨਾਲੇ ਐਂ ਕਰਾਂਗੇ ਭੂਆ ਵੱਲੋਂ ਵੀ ਹੋਵਾਂਗੇ ਤੇ ਮਾਮਾ ਜੀ ਵੱਲੋਂ ਵੀ ਹੋਵਾਂਗੇ।
ਹਾਂ, ਚੱਲ ਵੇਖ ਲਾ ਫਿਰ।
ਚਲੋ ਐਂ ਕਰਿਓ ਵੀ ਪਰਸੋਂ ਸਵੇਰੇ ਸਵਖਤੇ ਅਸੀਂ ਅੱਠ ਵਜੇ ਨਿਕਲ ਜਾਂਗੇ ਇੱਥੋਂ ਤੇ ਦੋਨਾਂ ਵੱਲੋਂ ਹੋ ਜਾਂਗੇ ਹੈਂ।
ਆਹੋ।
ਤੇ ਚਲੋ ਇਹਨੂੰ ਐਂ ਕਰੋ, ਤੁਸੀਂ ਸਾਂਭ ਲਓ ਤੇ ਮੈਂ ਵੀ ਮੋਟਰ ਵਾਲ ਗੇੜਾ ਮਾਰਵਾਂ ਹੁਣ।
ਆਹੋ ਟਾਈਮ ਤੇ। ਆਹੋ ਨਹੀਂ ਮੈਂ ਚੱਲ ਮਾਰਿਆ ਤੇ ਫਿਰ ਟਾਈਮ ਨਾਲ ਆ ਜੀ ਹੈਂ।
ਨਹੀਂ ਨਹੀਂ ਠੀਕ ਹੈ, ਚੰਗਾ।
ਠੀਕ ਆ। ਚੱਲ ਹੁਣ ਨਾ ਵੇਖਦੇ ਵੇਖਦੇ ਹੁਣ ਮੈਂ ਇਹਨੂੰ ਸਾਂਭ ਹੀ ਲਵਾਂ, ਇਹ ਨਾ ਹੋਵੇ ਉਦਾਂ ਦੇ ਹੀ ਕੰਮ ਹੋਣ ਦੇ ਆ ਤੇ ਕਿਤੇ ਤਾਂ ਠਾਂ ਹੋ ਜਾਣ ਚੀਜ਼ਾਂ। ਹੈਂ, ਮੁੰਡਾ ਤੇ ਬੜਾ ਖੁਸ਼ ਹੋਇਆ ਇਹ ਵੇਖ ਕੇ। ਚੱਲ ਹੁਣ ਨਾ ਮੈਂ ਇਹਨੂੰ ਮੈਂ ਸਾਂਭ ਆਵਾਂ।
ਸਰਨ ਵੀ ਅੱਕੀ ਗਈ ਆ ਕਿ ਮੰਮੀ ਨੇ ਤੰਗ ਹੀ ਉਹਨੂੰ ਇੰਨਾ ਕੀਤਾ ਸੀਗਾ ਵੀ ਉਹਨੂੰ ਜਾਣਾ ਹੀ ਪਿਆ ਵਾ। ਮੈਂ ਤਾਂ ਬਥੇਰਾ ਕਿਹਾ ਸੀ ਕੱਟ ਲਾ ਟਾਈਮ ਕੱਟ ਲਾ, ਪਰ ਨਹੀਂ, ਪੇਸ ਨਹੀਂ ਗਈ ਉਹਦੀ ਵੀ।
ਵੀਰ, ਆ ਚਾਹ ਪਈ ਆ, ਪੀ ਲਾ।
ਲੈ ਜਾ ਹੱਥ ਚੁੱਕ ਕੇ ਚਾਹ।
ਕਿਉਂ ਲੈ ਜਾ, ਪੀ ਲਾ ਚਾਹ ਕ।
ਉਹ ਮੈਂ ਨਹੀਂ ਪੀਣੀ, ਲੈ ਜਾ।
ਲੈ, ਇੱਕ ਇਹਨੂੰ ਚਾਹ ਪੁੱਛੋ ਤੇ ਉੱਤੋਂ ਪੈਣ ਵੇ ਕਿੱਦਾਂ ਡਿਆ।
ਤੇਰੇ ਕੋਲ ਮੰਗਾਈ ਕਿ ਚਾਹ?
ਕਿਹਾ ਤੈਨੂੰ ਮੈਂ ਲਿਆਉਣ ਨੂੰ?
ਤੇ ਚਾਹ ਨਾਲ ਕਾਹਦਾ ਗੁੱਸਾ ਹੋ ਗਿਆ?
ਤੂੰ ਆਪਣੀ ਵੱਡੀ ਹੇਜਲੀ ਹੁਣ।
ਕਾਹਦੀ ਹੇਜਲੀ ਆ ਗਈ? ਇੱਕ ਦਿਨ ਚੀਜ਼ਾਂ ਪੁੱਛੋ, ਉੱਤੋਂ ਬੇਇੱਜ਼ਤੀ ਕਰਾਵਾਂ ਮੈਂ?
ਪਹਿਲੇ ਤੈਨੂੰ ਘਰੋਂ ਕੱਢਤਾ ਜੇ, ਤੇ ਹੁਣ ਤੂੰ ਚਾਹ ਪੁੱਛਣ।
ਕਿੰਨੇ ਕੱਢਿਆ ਵਾ?
ਤੂੰ ਹੀ ਕੱਢਿਆ, ਹੋਰ ਕਿਹਨੇ ਕੱਢਿਆ?
ਅਸੀਂ ਨੀ ਭਰਾ ਕੱਢਿਆ ਕਿਸੇ ਨੂੰ, ਆਪਣੀ ਮਰਜ਼ੀ ਨਾਲ ਗਈ ਆ। ਮੱਛਰੀ ਫਿਰਦੀ ਸੀ ਉਹ ਬਹੁਤੀ, ਉਹ ਜਿੱਦਾਂ ਗਈ ਆ ਓਦਾਂ ਹੀ ਆ ਜਾਣਾ ਈ।
ਤੇਰੀ ਮੈਂ ਗੁੱਤਰੀ ਘੁਮਾ ਦੇਣੀ ਆ, ਤੈਨੂੰ ਮੈਂ ਕਹਿਣਾ ਚੱਜ ਨਾਲ ਬੋਲ।
ਕਮਾ ਕੇ ਵੇਖ ਤੂੰ ਮੇਰੀ ਗੁੱਤਰੀ।
ਹਾਂ, ਤੇ ਤੇਰੇ ਕੋਲ ਮੰਗੀ ਕਿਹੜੀ ਚਾਹ?
ਮੰਗੀ ਨਾਲੇ ਇਹਨੂੰ ਚੀਜ਼ਾਂ ਪੁੱਛੋ, ਨਾਲੇ ਭੁੜਕਦਾ ਕਿੱਦਾਂ।
ਕੋਈ ਲੋੜ ਨਹੀਂ ਪੁੱਛਣ ਦੀ, ਚੱਲ ਤੂੰ।
ਹਾਏ ਹਾਏ, ਕੀ ਰੌਲਾ ਪਾਇਆ ਮੁੰਡਿਆ? ਕੀ ਗੱਲ ਹੋਈ ਆ?
ਆ ਚਾਹ ਦੇਣ ਆਈ ਮੰਮੀ, ਕਿੱਦਾਂ ਪੈਣ ਡਿਆ ਉੱਤੋਂ।
ਚਾਹ ਪਿਆਲਣ ਦੀ। ਮੈਂ ਕੋਈ ਚਾਹ ਨਹੀਂ ਪੀਣੀ ਜਿੰਨਾ ਤੱਕ ਸਰਦ ਨਹੀਂ ਨਾ ਆਊਗੀ, ਮੈਂ ਨਹੀਂ ਉਹ ਚਾਹ ਪੀਣੀ। ਚਾਹ ਤਾਂ ਛੱਡੋ, ਮੈਂ ਰੋਟੀ ਤੱਕ ਨਹੀਂ ਖਾਣੀ।
ਦਿਮਾਗ ਖਰਾਬ ਹੋ ਗਿਆ ਤੇਰਾ ਹੈ?
ਆਹੋ, ਮੈਂ ਨਹੀਂ ਖਾਣੀ, ਲੈ ਜਾਓ ਚਾਹ।
ਵੇ ਮੇਰੀ ਗੱਲ ਸੁਣ, ਆਪਣੀ ਮਰਜ਼ੀ ਨਾਲ ਗਈ ਆ, ਆਪਾਂ ਕੱਢਿਆ ਨਹੀਂ, ਧੱਕੇ ਨੀ ਦਿੱਤੇ ਉਹਨੂੰ।
ਕਿਉਂ ਮਰਜ਼ੀ ਨਾਲ ਗਈ ਆ? ਤੁਸੀਂ ਉਹਨੂੰ ਤੰਗ ਹੀ ਨਾ ਕੀਤਾ ਸੀਗਾ, ਉਹ ਗਈ ਆ।
ਤੇ ਜਦੋਂ ਮੇਰੇ ਪੁੱਛੇ ਤੋਂ ਬਗੈਰ ਚੱਲੂਗੀ, ਫਿਰ ਮੈਂ ਤਾਂ ਕਰਨਾ ਹੀ ਕਰਨਾ ਵਾ।
ਤੇ ਗਈ ਕਿਹਦੇ ਨਾਲ? ਮੇਰੇ ਨਾਲ ਹੀ ਗਈ। ਕੀ ਉੱਥੇ ਗੋਲੀ ਚੱਲ ਗਈ ਜਦੋਂ ਡੈਡੀ ਨੂੰ ਪੁੱਛ ਲਿਆ ਸੀਗਾ?
ਗੋਲੀ ਚੱਲ। ਤੂੰ ਨਾ ਪਤਾ ਉਖੜ ਉਖੜ ਕੇ ਬੋਲਣਾ, ਲੰਗਰ ਵੀ ਖਾਣਾ ਪੈਣਾ, ਚਾਹ ਵੀ ਪੀਣੀ ਪੈਣੀ ਓ।
ਮੇਰੀ ਗੱਲ ਸੁਣੋ, ਮੈਨੂੰ ਲੋੜ ਕੋਈ ਨਹੀਂ ਮੇਰੇ ਨਾਲ ਹੁਣ ਹੇਜ ਲਗਾਉਣ ਦੀ, ਨਾ ਮੈਂ ਚਾਹ ਪੀਣੀ ਤੇ ਨਾ ਮੈਂ ਰੋਟੀ ਖਾਣੀ ਓ। ਤੁਸੀਂ ਆਪਣਾ ਕੰਮ ਕਰੋ, ਮੈਂ ਜਿੱਥੇ ਬੈਠਾ ਮੈਨੂੰ ਬੈਠੇ ਰਹਿਣ ਦਿਓ।
ਅੱਛਾ,
ਆਹੋ, ਤੂੰ ਚੱਲ ਨਹੀਂ ਚੱਲ, ਤੇਰੀ ਮੈਂ ਗੁੱਤਰੀ ਘੁਮਾ ਦੇਣੀ ਓ।
ਨਹੀਂ ਪੀਂਦਾ ਨਾ ਪੀਏ ਮੰਮੀ, ਇਹਨੂੰ ਕੁਛ ਪੁੱਛਣ ਦੀ ਲੋੜ ਨਹੀਂ।
ਤੂੰ ਮੇਰੇ ਸਾਹਮਣੇ ਨਾ ਆਈ ਹੁਣ, ਤੈਨੂੰ ਮੈਂ ਦੱਸਤਾ ਹੀ।
ਖਬਰਦਾਰ।
ਕਮਾ ਕੇ ਵੇਖ ਤੂੰ ਗੁੱਤਰੀ।
ਤੂੰ ਮੇਰੇ ਸਾਹਮਣੇ ਨਹੀਂ ਆਉਣਾ, ਚੱਲ ਨਿਕਲ ਤੂੰ।
ਚੱਲ ਨਿਕਲ।
ਨਹੀਂ ਖਲੋ ਤੇ ਇੱਥੇ, ਤੈਨੂੰ ਮੈਂ ਪੁੱਛਣੀ ਆ ਨਾ, ਤੂੰ ਘੜੀ ਘੜੀ ਗੁੱਤਨੀ ਘੁਮਾ ਦੇਣੀ, ਕੀ ਗੱਲ ਵਾ ਹੈ?
ਆਹੋ, ਇਹਨੂੰ ਕਿਹਨੇ ਕਿਹਾ ਚੱਲ ਉਹਨੂੰ?
ਅਗਲੀ ਦਾ ਵਿਆਹ ਰੱਖਿਆ, ਕੋਈ ਸ਼ਰਮ ਨਾ ਬੋਲਿਆ ਕਰ।
ਮੈਨੂੰ ਨੀ ਸ਼ਰਮ ਜਦ ਜਿੰਨੀ ਕੁ ਤੁਹਾਨੂੰ ਉਨੀ ਕੁ ਮੈਨੂੰ ਆ।
ਆਹੋ, ਕਿੱਦਾਂ ਉਹਦੇ ਮਗਰ ਲੱਗਾ ਵਾ, ਕਿੱਦਾਂ ਉਹਦੀ ਬੋਲੀ ਬੋਲੀ ਜਾਂਦਾ ਵਾ।
ਆਹ, ਜਦੋਂ ਤੁਸੀਂ ਮੇਰਾ ਮੇਰਾ- ਮੇਰਾ ਘਰ ਤੁਸੀਂ ਬਰਬਾਦ ਕਰਤਾ ਤੇ ਮੈਨੂੰ ਇਹਦੇ ਵਿਆਹ ਨਾਲ ਕੀ ਲੱਗੇ?
ਕਾਹਦਾ ਤੇਰਾ ਘਰ ਬਰਬਾਦ ਹੋ ਗਿਆ?
ਆਹੋ, ਤੁਸੀਂ ਕੀਤਾ।
ਵੇ ਕੋਈ ਗੱਲ ਨਹੀਂ, ਵਸ ਜੂਗਾ ਘਰ ਤੇਰਾ, ਰੌਲਾ ਨਾ ਪਤਾ ਪਾ।
ਬੱਲੇ ਤੁਹਾਡੇ, ਬੜੇ ਸਿਆਣੇ ਹੋ ਤੁਸੀਂ।
ਕਿਉਂ?
ਮੰਮੀ ਲਿਆਓਗੇ ਤੇ ਉਹਨੂੰ ਤੁਸੀਂ ਲਿਆਓਗੇ, ਜਿੱਦਾਂ ਤੁਸੀਂ ਕੱਢੀ ਉਦਾਂ ਹੀ ਲਿਆਓਗੇ। ਇਹ ਹਿਸਾਬ ਲਾਓ, ਤੁਸੀਂ ਲਿਆਉਣਾ ਪੈਣਾ ਤੁਹਾਨੂੰ ਹੀ।
ਲੈ, ਅੱਛਾ, ਐਡੀ ਆਕੜ ਆ ਨਾ ਉਹਦੀ, ਤੇ ਮੇਰੀ ਵੀ ਜੁੱਤੀ ਜਾਂਦੀ ਓ, ਠੀਕ ਆ ਨਾ?
ਆਹੋ, ਤੇ ਫਿਰ ਫਿਰ ਛੱਡ ਦੋ ਵੀ ਉਹ ਆਊਗੀ ਇੱਥੇ।
ਤੇ ਆਪੇ ਗਈ ਆ, ਅਸੀਂ ਨੀ ਭੇਜਿਆ ਉਹਨੂੰ।
ਆਹੋ, ਤੈਨੂੰ ਮੈਂ ਬੜੇ ਵਾਰੀ ਕਹਿਣਾ ਤੂੰ ਮੂੰਹ ਬੰਦ ਰੱਖ।
ਨਹੀਂ। ਮੈਂ ਕਾਹਤੋਂ ਮੂੰਹ ਬੰਦ ਰੱਖਾਂ?
ਆਹੋ,
ਮੇਰੇ
ਚੱਲ ਆ ਜਾ ਕੁੜੀਏ, ਆ
ਤੂੰ
ਦੁਆਲੇ ਹੋ ਜਾਂਦਾ।
ਜਾ।
ਕਰੀਆਂ ਜਾ ਕੇ ਭਲਾ ਹੁਣ ਕੀ ਕਰਦੀ ਆ, ਵੇਖੂੰਗਾ ਮੈਂ।
ਆ ਜਾ ਕੰਮ ਕਰ ਜਾ ਕੇ।
ਪਿਆਰ ਹੈ ਇੱਥੇ, ਪਾਈ ਜਾ ਰੌਲਾ।
ਤੁਹਾਨੂੰ ਕੋਈ ਲੋੜ ਨਹੀਂ ਮੇਰੇ ਵਾਸਤੇ ਰੋਟੀ ਲਿਆਉਣ ਦੀ, ਚਾਹ ਲਿਆਉਣ ਦੀ। ਆਏ ਵੱਡੇ ਹੇਜਲੇ।